ਕੇ ਲਿਆਂਦੀ ਦਾ ਲਾਜ ਬਣਾ ਕੇ। ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਦੌਣ ਰਕਾਨੇ। ਸੱਚ ਦੱਸ ਦੇ ਤੇਰੀ ਨਿਗਾਹ ਵਿੱਚ ਕੌਣ ਸਕਾਨੇ, ਸੱਚ ਦੱਸ ਦੇ। ਆਨੀ ਮੇਲਣੇ ਪੀੜੀ ਫੁੜੀਏ ਪਾ ਕੇ ਪੱਟ ਦੀ ਦੌਣ ਦੁਪਹਿਰੇ ਆ ਜੀ ਨੀ, ਛੜਿਆਂ ਦੇ ਖੂਹ ਤੇ ਨਹਾਉਣ ਦੁਪਹਿਰੇ ਆ ਜੀ ਨੀ, ਛੜਿਆਂ ਦੇ ਖੂਹ ਤੇ ਨਹਾਉਣ ਦੁਪਹਿਰੇ ਆ ਜੀ ਨੀ, ਛੜਿਆਂ ਦੇ ਖੂਹ ਤੇ ਨਹਾਉਣ ਦੁਪਹਿਰੇ ਆ ਜੀ ਨੀ। ਰਾਹ ਤੇ ਤੇਰੀ ਬੈਠ ਕੇ ਕੁੜੀਏ ਉੱਤੇ ਚਵਾਰਾ ਮੇਰਾ ਨੀ, ਗੋਰਿਆਂ ਪੱਟਾਂ ਦੀ ਦੇ ਦੇ ਨਿਸ਼ਾਨੀ। ਕੀ ਕਸ ਜੂਗਾ ਤੇਰਾ ਫੁੱਲ ਵਾਂਗ ਟਹਿਕ ਦਗੇ, ਚੱਕ ਦੂ ਨਮੂਨਾ ਤੇਰਾ ਨੀ ਫੁੱਲ ਵਾਂਗ ਟਹਿਕ ਦਗੇ।
ਜਾਣੀ ਮਾਮੀ ਪੱਤਰ ਤੋੜ ਲਿਆ ਟਾਹਣੀ ਨੂੰ ਹੱਥ ਪਾ ਕੇ, ਨੀ ਪੱਤਰ ਤੈਥੋਂ ਟੁੱਟਣੋਂ ਰਹਿ ਗਿਆ। ਬੇਗੀ ਲੱਤ ਲਾ ਕੇ ਚੱਕ ਲੋ ਬੇ ਮੁੰਡਿਓ, ਘਰ ਦੀ ਨਾਰ ਬਣਾ ਕੇ ਚੱਕ ਲੋ ਬੇ ਮੁੰਡਿਓ, ਘਰ ਦੀ ਨਾਰ ਬਣਾ ਕੇ ਚੱਕ ਲੋ ਬੇ ਮੁੰਡਿਓ, ਘਰ ਦੀ ਨਾਰ ਬਣਾ ਕੇ।
ਫੁੱਫੜ ਪੁੱਛ ਬਾਗ ਦੀ ਨਵੀਂ ਦੇ ਵਿੱਚ ਬੂਟਾ ਏ ਤਲਾਈ ਦਾ, ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈ ਦਾ, ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈ ਦਾ, ਫੁੱਫੜ ਪੁੱਛੇ ਭੂਆ ਨੂੰ ਪਜਾਮਾ। ਭੂਆ ਕਹਿੰਦੀ ਡੁੱਬੂ ਜਾਣਿਆ ਕਿਹੜਾ ਉੱਤੋਂ ਦੀ ਲਿਆਈ ਦਾ, ਭੂਆ ਕਹਿੰਦੀ ਜਾਣਿਆ ਕਿਹੜਾ ਉੱਤੋਂ ਦੀ ਲਿਆਈ ਦਾ।
ਗੁਰਵੀਰ ਦਾ ਸੀਗਾ ਵਿਆਹ, ਚੁੱਪ ਕਰ ਜਾਓ। ਗੁਰਵੀਰ ਦਾ ਸੀਗਾ ਵਿਆਹ, ਹਾਂ ਹਾਂ, ਗੁਰਵੀਰ ਦਾ ਸੀਗਾ ਵਿਆਹ, ਗੁਰਵੀਰ ਦਾ ਸੀਗਾ ਵਿਆਹ ਭੈਣੇ।
ਉਹ ਕੋਈ ਨੀ, ਜੋ ਮਰਜ਼ੀ ਕਹਿ। ਮਾਮੀ ਗੁੱਸੇ ਵਾਲੀ ਹੈ ਹੀ ਨਹੀਂ।
ਤੇ ਚੁੱਪ ਕਰ ਜਾ। ਤੇ ਗੁ- ਗੁਰਵੀਰ ਨੇ ਫੋਨ ਲਾਤਾ ਆਪਦੀ ਮਾਮੀ ਨੂੰ। ਉਹ ਕਹਿੰਦਾ ਮਾਮੀ ਮੇਰਾ ਵਿਆਹ ਵੱਜ ਗਿਆ। ਹਾਂ, ਤੇ ਗੁਰਵੀਰ ਦੀ ਮਾਮੀ ਦਾ ਭੱਜੀ ਫਿਰੇ, ਆਂਦੀ ਠੀਕ ਆ ਪੁੱਤ, ਕਦੋਂ ਦਾ ਵੱਜ ਗਿਆ?
ਅੱਛਾ। ਅੱਛਾ।
ਉਹ ਕਹਿੰਦਾ ਪੰਦਰਾਂ ਮਾਘ ਦਾ।
ਅੱਛਾ।
ਚਲੋ ਭਾਈ, ਮੁੜ ਕੇ ਗੁਰਵੀਰ ਦਾ ਮਾਮਾ ਕਿਤੇ ਘਰੇ ਹੈ ਨਹੀਂ ਸੀਗਾ, ਤੇ ਉਹ ਭੈਣੇ ਖੇਤ ਨੂੰ ਗਿਆ ਸੀਗਾ।
ਅੱਛਾ। ਕਿਤੇ ਕਿਤੇ ਜਾਣ ਜੋਗਾ ਤੈਨੂੰ ਪਤਾ ਤਾਂ ਹੈਗਾ।
ਤੇ ਜਦੋਂ ਫਿਰ ਮਾਮਾ ਖੇਤੋਂ ਆ ਗਿਆ ਤੇ ਉਹ ਕਹਿੰਦੀ ਨਾ ਗੁਰਵੀਰ ਦਾ ਵਿਆਹ ਵੱਜ ਗਿਆ,
ਇੰਨਾ ਹੀ ਮਾਮੀ ਕੀਲ ਕੇ ਰੱਖਦੀ ਆ ਮਾਮੇ ਨੂੰ।
ਆ ਮਰ ਗਿਆ।
ਤੇ ਗੁ- ਗੁਰਵੀਰ ਦਾ ਵਿਆਹ ਵੱਜ ਗਿਆ ਤੇ ਮੈਂ ਤਾਂ ਅੱਜ ਲੀੜੇ ਬਣਾਉਣ ਜਾਣਾ। ਉਹ ਕਹਿੰਦਾ ਭਾਗਵਾਨੇ ਮੈਂ ਖੇਤੋਂ ਆਇਆ ਤੇ ਚਾਹ ਕਰ ਦੇ ਤੇ ਮੈਂ ਖੇਤ ਜਾਣਾ, ਤੇ ਲੀੜਾ ਹੀ ਤਾਂ ਹਜੇ ਮਹੀਨਾ ਪਿਆ ਵਿਆਹ 'ਚ। ਉਹ ਕਹਿੰਦੀ ਨਾ ਜੀ ਮੈਂ ਤਾਂ ਹੁਣੇ ਜਾਣਾ। ਚਲੋ ਬਾਈ, ਉਹਦਾ ਮਾਮਾ ਕਹਿੰਦਾ ਚੱਲ ਫਿਰ ਮੈਂ ਤੈਨੂੰ ਬੱਸ ਚੜਾਇਆ ਆਉਣਾ। ਚੱਲ ਭੈਣੇ, ਉਹਦਾ ਮਾਮਾ ਬੱਸ ਚੜਾਇਆ ਆ ਤੇ ਉੱਥੇ ਜਾ ਕੇ ਮਾਮੀ ਤਿੜ ਗਈ। ਜਦੋਂ ਉਤਰ ਗਈ, ਲੀੜੇ ਬਣਾਈ ਗਈ, ਬਣਾਈ ਗਈ, ਐਡੀ ਸਾਰੀ ਪੰਡ ਬਣਾ ਲਈ ਉਹਨੇ। ਮੁੜ ਕੇ ਮੁੜ ਕੇ ਭਾਈ ਸ਼ਾਮ ਦਾ ਟਾਈਮ ਹੋ ਗਿਆ।
ਦੋ ਤਾਂ ਇੱਕ ਸੀਗਾ।
ਤੇ ਅਖੀਰਲਾ ਟਾਈਮ ਬੱਸ ਦਾ, ਜਮਾਂ ਹੀ ਅਖੀਰਲਾ, ਤੇ ਮਾਮੀ ਇੱਧਰਲੀ ਬਾਰੀ ਵੜੇ, ਇੱਧਰਲੀ ਵੇਖੇ, ਇੱਧਰਲੀ ਵੇਖੇ।
ਅੱਛਾ, ਨੀ ਕਿੱਥੋਂ ਤੁਸੀਂ ਇਹੋ ਜਿਹੀਆਂ?
ਹੈਂ? ਹਾਂ, ਤੇ ਫੇਰ ਕੀ ਹੋਇਆ?
ਅੱਛਾ।
ਫੇਰ ਕੀ ਹੋਇਆ? ਉਹ ਕਹਿੰਦਾ ਉਹ ਕਹਿੰਦਾ ਭੀੜ ਭੜੱਕਾ ਸਹਿ ਬੀਬੀ ਮੇਰੇ ਪੱਟਾਂ ਤੇ ਪੈ।
ਬਾਬੀ ਪੀੜ ਪੜਾਕਾ ਸੇ ਬੀਬੀ ਮੇਰੇ ਪਤਾ ਦੇ ਬੀਬੀ, ਪੀੜ ਪੜਾਕਾ ਸੇ ਬੀਬੀ ਮੇਰੇ ਪਟਾ ਦੇ ਬੀਬੀ, ਪੀੜ ਪੜਾਕਾ ਸੇ ਬੀਬੀ ਮੇਰੇ ਪਟਾ ਦੇ ਬੀਬੀ।
ਹੈਗੀ ਆ। ਫੇਰ ਕੀ ਹੋਇਆ ਭਾਈ? ਫੇਰ ਕੀ ਹੋਇਆ? ਤੇ ਮਾਮੀ ਆ ਗਈ ਵਿਆਹ 'ਚ ਤੇ ਤੁਰ ਪਈ। ਜਦੋਂ ਅਸੀਂ ਨੀ ਗੁੱਸਾ ਕਰਦੇ, ਇਹ ਕਿਵੇਂ ਕਰ ਲੂਗੀ? ਅੱਛਾ, ਤੁਰ ਪਈ, ਸਾ-
ਮੈਂ ਨੀ ਗੁੱਸੇ ਵਾਲਾ ਤੈਨੂੰ ਪਹਿਲਾਂ ਹੀ
ਤੇ ਸਾਰਾ ਬਾਲ ਬੱਚਾ ਲੈ ਆਈ। ਤੇ ਭੈਣੇ ਇੱਕ ਲੋਕਡਾਊਨ ਆ, ਮਹਿੰਗਾਈ ਹੈਗੀ ਬਾਹਲੀ ਤੇ ਕਿਰਾਏ ਵੱਧ ਗਏ। ਜਦੋਂ ਕਿਰਾਏ ਵੱਧ ਗਏ ਤੇ ਜਦੋਂ ਮਾਮੀ ਬਹਿ ਗਈ ਸੀਟ ਤੇ ਹੋ ਕੇ, ਤੇ ਕੰਡਕਟਰ ਨੇ ਤਾਂ ਹੁਣ ਟਿਕਟਾਂ ਕੱਟਣੀਆਂ ਹੀ ਸੀ, ਹੈਂ? ਉਹ ਕਹਿੰਦੀ, ਭਰਾਵਾ ਮੈਂ ਤਾਂ ਇੱਕ ਟਿਕਟ ਕਟਾਉਣੀ ਆ। ਤੇ ਉਹ ਕਹਿੰਦਾ, ਬਾਲ ਬੱਚਾ ਕਿਹਦਾ ਹੈ? ਉਹ ਕਹਿੰਦੀ, ਮੇਰੇ ਕੋਲੇ ਪੈਸੇ ਹੈ ਨਹੀਂ, ਮੈਨੂੰ ਮੇਰੇ ਸਾਹਿਬ ਨੇ ਪੈਸੇ ਨਹੀਂ ਦਿੱਤੇ, ਮੈਂ ਤਾਂ ਇੱਕ ਟਿਕਟ ਕਟਾਉਣੀ ਆ। ਹਾਂ, ਤੇ ਲੋਕਡਾਊਨ ਆ, ਹੈ? ਉਹ ਕਹਿੰਦਾ, ਟਿਕਟ ਕਟਾ ਨਹੀਂ ਜੱਫੀ।